ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਇਸ ਸਾਲ ਦੇ ਅੰਤ ਤੱਕ ਆਪਣੀ ਸਾਲਾਨਾ ਤਨਖਾਹ ਦਾਨ ਵਿੱਚ ਦੇਣਗੇ, ਜੋ ਕਿ ਚਾਰ ਲੱਖ ਡਾਲਰ ਯਾਨੀ ਕਰੀਬ ਦੋ ਕਰੋੜ ਪੈਂਹਠ ਲੱਖ ਰੁਪਏ ਬਣਦੇ ਨੇ। ਵਾਈਟ ਹਾਊਸ ਦੇ ਬੁਲਾਰੇ ਨੇ ਦੱਸਿਆ ਹੈ ਕਿ ਟਰੰਪ ਚਾਹੁੰਦੇ ਨੇ ਕਿ ਵਾਈਟ ਹਾਊਸ ਦਾ ਸੰਬੰਧਿਤ ਵਿਭਾਗ ਅਜਿਹੀ ਚੈਰਿਟੀ ਨੂੰ ਲੱਭਣ ਵਿੱਚ ਮਦਦ ਕਰੇ ਜਿਸ ਨੂੰ ਟਰੰਪ ਆਪਣਾ ਵੇਤਨ ਦਾਨ ਕਰ ਸਕਣ। ਆਪਣੇ ਚੋਣ ਅਭਿਆਨ ਦੇ ਦੌਰਾਨ ਹੀ ਟਰੰਪ ਨੇ ਕਿਹਾ ਸੀ ਕਿ ਉਹਨਾਂ ਦਾ ਤਨਖਾਹ ਲੈਣ ਦਾ ਕੋਈ ਇਰਾਦਾ ਨਹੀਂ ਹੈ, ਉਹ ਸਿਰਫ ਕਾਨੂੰਨੀ ਤੌਰ ਤੇ ਇੱਕ ਡਾਲਰ ਤਨਖਾਹ ਲੈਣਗੇ। ਇਸ ਦੌਰਾਨ ਉਹਨਾਂ ਇਹ ਵੀ ਕਿਹਾ ਸੀ ਕਿ ਉਹ ਕੋਈ ਛੁੱਟੀ ਵੀ ਨਹੀਂ ਲੈਣਗੇ। ਨੋਬਲ ਪੁਰਸਕਾਰ ਜੇਤੂ ਤੇ ਲੜਕੀਆਂ ਦੀ ਸਿੱਖਿਆ ਲਈ ਸੰਘਰਸ਼ ਕਰਨ ਵਾਲੀ ਮਲਾਲਾ ਯੂਸਫਜ਼ਈ ਆਕਸਫੋਰਡ ਯੂਨੀਵਰਸਿਟੀ 'ਚ ਦਾਖਲਾ ਲੈ ਸਕਦੀ ਹੈ। ਇਸ ਲਈ ਮਲਾਲਾ ਨੂੰ ਜ਼ਰੂਰੀ ਏ ਏ ਏ ਗ੍ਰੇਡ ਲਿਆਉਣਾ ਹੋਏਗਾ। ਮਲਾਲਾ ਨੇ ਕਿਹਾ ਕਿ ਉਹ ਇਸ ਤੇ ਪੂਰਾ ਧਿਆਨ ਦੇ ਰਹੀ ਹੈ। ਪੈਰਿਸ ਵਿੱਚ ਸਥਿਤ ਯੂਨੈਸਕੋ ਦੇ ਮੁੱਖ ਦਫ਼ਤਰ 'ਚ ਆਯੋਜਿਤ ਇੰਟਰਨੈਸ਼ਨਲ ਪੀਸ ਸਮਿਟ 'ਚ ਵੱਖ-ਵੱਖ ਦੇਸ਼ਾਂ ਦੇ ਲਗਭਗ ਤਿੰਨ ਸੌ ਨੁਮਾਇੰਦਿਆਂ ਨੇ ਹਿੱਸਾ ਲਿਆ, ਜਿਸ 'ਚ ਆਸਟ੍ਰੇਲੀਆ ਦੀ ਸਿੱਖ ਨਿਸ਼ਕਾਮ ਸੁਸਾਇਟੀ ਦੀ ਡਾਇਰੈਕਟਰ ਬੀਬੀ ਕਮਲਜੀਤ ਕੌਰ ਅਟਵਾਲ ਵੀ ਉਚੇਚੇ ਤੌਰ ਤੇ ਸ਼ਾਮਲ ਹੋਈ, ਜਿਨ੍ਹਾਂ ਨੇ ਇਸ ਤਜਰਬੇ ਨੂੰ ਬਿਹਤਰੀਨ ਦੱਸਿਆ। ਹਿੰਦੁਸਤਾਨ ਸੰਬੰਧੀ ਅਮਰੀਕੀ ਮਾਹਿਰਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਉੱਨੀ ਲਈ ਮੋਦੀ ਲੋਕਾਂ ਦੇ ਫੇਵਰੇਟ ਹੋਣਗੇ। ਮਾਹਿਰਾਂ ਮੁਤਾਬਕ ਉੱਤਰ ਪ੍ਰਦੇਸ਼ ਅਤੇ ਉੱਤਰਾਖੰਡ ਦੇ ਵਿਧਾਨ ਸਭਾ ਚੋਣਾਂ ਵਿੱਚ ਬੀਜੇਪੀ ਦੀ ਸ਼ਾਨਦਾਰ ਜਿੱਤ ਦੇ ਬਾਅਦ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ 'ਚ ਪ੍ਰਧਾਨ ਮੰਤਰੀ ਮੋਦੀ ਸਪਸ਼ਟ ਤੌਰ ਤੇ ਇੱਕ ਪਸੰਦੀਦਾ ਅਗਵਾਈਕਰਤਾ ਦੇ ਤੌਰ ਤੇ ਉੱਭਰੇ ਨੇ।